ਪ੍ਰੋਗਰਾਮ ਕੀਤਾ ਗਿਆ ਸੰਗਤ ਮੰਡੀ ਦੇ ਵਿੱਚ, ਕੀ ਕਹਿਣਾ ਚਾਹੋਗੇ?
ਪੰਜਾਬ ਸਰਕਾਰ ਦੀਆਂ ਨੀਤੀਆਂ ਦੇ ਅਨੁਸਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਹਦਾਇਤ ਹੈ, ਉਹਨਾਂ ਦੀ ਨੀਤ ਹੈ ਕਿ ਲੋਕਾਂ ਨੂੰ ਜਿਹੜਾ ਉਹਨਾਂ ਦਾ ਇਨਸਾਫ ਹੈ ਜਾਂ ਕੰਮ ਹੈ, ਉਹਨਾਂ ਦੇ ਦੁਆਰ ਜਾ ਕੇ ਦਿੱਤੇ ਜਾਣ। ਸਰਕਾਰ ਆਪਦੇ ਦੁਆਰ ਤਹਿਤ ਅੱਜ ਇੱਥੇ ਇਹ ਕੈਂਪ ਰੱਖਿਆ ਗਿਆ ਸੀ, ਜਿਹਦੇ 'ਚ ਏਡੀ ਸਾਹਿਬ ਸ਼ਾਮਲ ਹੋਏ ਨੇ, ਚੇਅਰਮੈਨ ਭੱਲਾ ਸਾਹਿਬ ਸ਼ਾਮਲ ਹੋਏ ਨੇ ਔਰ ਸਾਰੇ ਮਹਿਕਮਿਆਂ ਦੇ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀ ਸ਼ਾਮਲ ਸੀ। ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਸੀ ਜਾਂ ਜਿਹੜੇ ਉਹਨਾਂ ਦੇ ਕੰਮ ਸੀ, ਮੌਕੇ 'ਤੇ ਸੁਣ ਕੇ ਪ੍ਰਸ਼ਾਸਨ ਨੇ ਨਿਪਟਾਏ ਨੇ। ਜਿਹੜੇ ਕੋਈ ਅਜਿਹੇ ਕੰਮ ਹੈ ਜਿਹੜੇ ਦਫ਼ਤਰ ਦੇ ਵਿੱਚ ਜਾ ਕੇ ਉਹਨਾਂ 'ਤੇ ਗੌਰ ਕਰਨਾ ਬਣਦਾ, ਉਹਨਾਂ ਨੂੰ ਡੇਟਾਂ ਦੇ ਦਿੱਤੀਆਂ ਜਾਂ ਦਫ਼ਤਰ ਵਿੱਚ ਜਾ ਕੇ ਡੀ ਸਾਹਿਬ ਦੇਖਣਗੇ।
ਐਮਐਲਏ ਸਾਹਿਬ, ਇੱਕ ਸੀਵਰੇਜ ਦਾ ਬੜਾ ਪਾਣੀ ਦੀ ਸਮੱਸਿਆ ਦਾ ਮੰਡੀ ਦੇ ਵਿੱਚ ਬੁਰਾ ਹਾਲ ਹੈ ਜੀ, ਥੋੜੀ ਜਿਹੀ ਬਰਸਾਤ ਨਾਲ ਪਾਣੀ ਰੁਕ ਜਾਂਦਾ।
ਅਸੀਂ ਅਸਲ ਗੱਲ ਇਹ ਹੈ ਕਿ ਸੰਗਤ ਮੰਡੀ ਦਾ ਜਿਹੜਾ ਬਜਟ ਹੈ, ਉਹ ਮੈਂ ਸਮਝਦਾ ਬਹੁਤ ਥੋੜ੍ਹਾ ਹੈ। ਕੋਈ ਵੀ ਕੰਮ ਹੈ ਪੈਸੇ ਨਾਲ ਹੁੰਦਾ ਹੈ। ਸੀਵਰ ਦੀ ਸਮੱਸਿਆ ਨੂੰ ਹੱਲ ਕਰਨ ਲਈ ਇਸ ਦੇ ਉੱਤੇ ਜਿਹੜਾ ਅਗਲਾ ਪ੍ਰੋਗਰਾਮ ਹੈ, ਉਸ ਦੇ ਲਈ ਬਜਟ ਵਾਸਤੇ ਪੈਸਾ ਪ੍ਰਪੋਜ਼ਲ ਭੇਜੀ ਵੀ ਹੈ। ਸਰਕਾਰ ਤੋਂ ਜੋ ਪੈਸਾ ਸੈਂਕਸ਼ਨ ਹੋ ਕੇ ਆ ਗਿਆ, ਉਹ ਸਮੱਸਿਆ ਦਾ ਹੱਲ ਵੀ ਜਲਦੀ ਹੋਵੇ।
ਸੰਗਤ ਮੰਡੀ ਦੇ ਵਿੱਚ ਕੀ ਕਹਿਣਾ ਚਾਹੋਗੇ?
ਸਰਕਾਰ ਦੀ ਜਿਹੜੀ ਨੀਤੀ ਹੈਗੀ ਹੈ, ਆਪ ਦੀ ਸ- ਆਪ ਦੀ ਸਰਕਾਰ ਆਪ ਦੇ ਦੁਆਰ ਦੇ ਤਹਿਤ ਅੱਜ ਸੰਗਤ ਦੇ ਵਿੱਚ ਕੈਂਪ ਲਾਇਆ ਗਿਆ ਸੀ। ਸਾਰੇ ਮਹਿਕਮੇ ਤਕਰੀਬਨ ਪਿੰਡਾਂ ਦੇ ਵਿੱਚ ਰਹਿ ਕੇ ਵੱਖ-ਵੱਖ ਸੇਵਾਵਾਂ ਮੁਹੱਈਆ ਕਰਵਾਉਂਦੇ ਨੇ। ਉਹ ਸਾਰੇ ਦੇ ਸਾਰੇ ਇੱਥੇ ਕਾਊਂਟਰ ਲਾ ਕੇ ਹਾਜ਼ਰ ਸੀਗੇ। ਕਿਸੇ ਦੀ ਕੋਈ ਪੈਨਸ਼ਨ ਰਹਿੰਦੀ ਹੈ, ਕਿਸੇ ਦਾ ਕੋਈ ਰਾਸ਼ਨ ਕਾਰਡ ਦੇ ਵਿੱਚ ਨਾਂ ਚੜ੍ਹਨਾ ਬਾਕੀ ਹੈ, ਜਾਂ ਕੋਈ ਨਵਾਂ ਰਾਸ਼ਨ ਕਾਰਡ ਬਣਾਉਣਾ ਚਾਹੁੰਦਾ ਹੈ, ਜਾਂ ਜ਼ਾਤੀ ਸਰਟੀਫਿਕੇਟ, ਵੱਖ-ਵੱਖ ਤਰ੍ਹਾਂ ਦੀਆਂ ਰੈਵਨਿਊ ਸਰਵਿਸਿਜ਼, ਸਾਰੇ ਮਹਿਕਮੇ ਇੱਥੇ ਆਏ ਸੀ। ਮਾਨਯੋਗ ਐਮਐਲਏ ਸਾਹਿਬ ਵੀ ਸਾਡੇ ਨਾਲ ਮੌਜੂਦ ਸੀਗੇ, ਐਸਡੀਐਮ ਸਾਹਿਬਾਨ ਤੇ ਇਹਨਾਂ ਦੇ ਸਾਰੇ ਸਬ ਡਿਵੀਜ਼ਨ ਲੈਵਲ ਦੇ ਅਫਸਰ ਸਾਹਿਬਾਨ ਤੇ ਸਟਾਫ ਸਮੇਤ ਸਾਰੇ ਆਏ ਸੀ।
ਸਰ, ਇੱਕ ਸੀਵਰੇਜ ਦਾ।
ਤਕਰੀਬਨ ਪੈਂਤੀ ਪੈਂਤੀ ਦੇ ਨੇੜੇ ਸ਼ਿਕਾਇਤਾਂ ਮਿਲੀਆਂ ਨੇ, ਜਿਹਦੇ ਚੋਂ ਕੋਸ਼ਿਸ਼ ਅਸੀਂ ਕੀਤੀ ਹੈ ਵੀ ਕੁਛ ਛੋਟੇ ਕੰਮ ਜਿਹੜੇ ਸੀਗੇ, ਜ਼ਿਆਦਾਤਰ ਪੇਚੀਦਾ ਕੰਮ ਨੇ, ਜਿਵੇਂ ਹੁਣ ਸੀਵਰੇਜ ਦੀ ਤੁਸੀਂ ਗੱਲ ਕਰਦੇ ਹੋ ਜਾਂ ਕੋਈ ਹੋਰ ਮਨਰੇਗਾ ਦਾ ਇੱਕ ਪਿੰਡ ਦੇ ਵਿੱਚ ਕੋਈ ਰੌਲਾ ਹੈਗਾ, ਦੋ ਪਾਰਟੀਆਂ ਆਪਸ ਵਿੱਚ ਹੀ ਝਗੜ ਰਹੀਆਂ ਨੇ, ਉੱਥੇ ਨਹੀਂ ਕੰਮ ਮਿਲਿਆ, ਤੇ ਅਸੀਂ ਇੱਦਾਂ ਦੇ ਇਸ਼ੂ ਇੱਥੇ ਆ ਕੇ ਇਹ ਫਾਇਦਾ ਹੋ ਜਾਂਦਾ ਕਿ ਸਾਨੂੰ ਪਤਾ ਲੱਗੇਗਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਹੱਲ ਕਰਾ ਲਿਆ ਜਾਵੇ ਤੇ ਜਿਹੜੇ ਕੰਮ ਰੁਕੇ ਨੇ ਉਹ ਚੱਲ ਪੈਣ। ਕੁਝ ਕੰਮ ਅਜਿਹੇ ਨੇ, ਜਿਵੇਂ ਸੀਵਰੇਜ ਦੀ ਗੱਲ ਕਰ ਰਹੇ ਹੋ, ਵੀ ਜਿਹੜੇ ਪੈਸੇ ਨਾਲ ਹੋਣੇ ਆ, ਉਹਦੇ ਲਈ ਸਰਕਾਰ ਨੂੰ ਡਿਮਾਂਡ ਭੇਜੀ ਹੋਈ ਹੈ। ਜਦੋਂ ਵੀ ਪੈਸਾ ਆ ਜਾਏਗਾ, ਅਸੀਂ ਇਹਨੂੰ ਅ, ਪਹਿਲ ਦੇ ਆਧਾਰ 'ਤੇ ਕਰਾ ਦੇਵਾਂਗੇ।